ਉਥੇ ਸਭੇ ਥਾਨ ਨਹੀਂ ਤੁਧ ਜਿਹਿਆ। ਮਤਹੁ ਪੁਰਖ ਬਿਧਾਤੈ ਤਨ ਤੂੰ ਸੋਹਿਆ। ਵਸਦੀ ਸ਼ਗਨ ਅਪਾਰ ਅਨੂਪ ਰਾਮਦਾਸਪੁਰ। ਹਰ ਹਰ ਨਾਨਕ ਕਸਮ ਲਜਾਹੇ, ਨਾਇਆ ਰਾਮਦਾਸ ਸਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਤਿਲ ਲਾਵਹੁ, ਬਿਖਮ ਨਦੀ ਜਾਏ ਤਰਣੀ। ਸੁਖ ਪਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧਹਿ ਨਿਤ ਪਾਰਚ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧਹਿ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਰਹਾਉ। ਕਰਤ ਵਿਕਾਰ ਦੋ ਕਰ ਝਾਰਤ, ਰਾਮ ਰਤਨ ਰਿਤ ਤਿਲ ਨਹੀਂ ਧਾਰਤ।
ਭਰਨ ਪੋਖਣ ਸੰਗ ਅਉਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਸ਼ਰਨ ਸਮਰੱਥ ਅਗੋਚਰ ਸੁਆਮੀ, ਉਦਰ ਨਾਨਕ ਪ੍ਰਭ ਅੰਤਰ ਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਮਨ ਦੀ ਇਕਾਗਰਤਾ ਲਈ ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪ ਜੀ ਨੇ ਅੱਜ ਦਾ ਮੁੱਖ ਵਾਕ ਸ਼ਰਵਣ ਕੀਤਾ ਹੈ। ਇਹ ਪਾਵਨ ਸ਼ਬਦ ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 600, ਮਾਫ ਕਰਨਾ, 743 ਤੋਂ ਆਰੰਭ ਹੋ ਕੇ 44 ਤੇ ਸਮਾਪਤੀ ਹੈ। ਸ਼ਬਦ ਦਾ ਕੇਂਦਰੀ ਭਾਵ ਹੈ ਮਾਧਵੇ ਭਜ ਦਿਨ ਨਿਤ ਰੈਣੀ। ਮਾਧਵੇ ਸ਼ਬਦ ਪਰਮੇਸ਼ਰ ਵਾਸਤੇ ਵਰਤਿਆ, ਮਾਇਆ ਦਾ ਪਤੀ। ਸਾਨੂੰ ਬੜੇ ਤਰੀਕਿਆਂ ਦੇ ਨਾਲ ਸਮਝਾਇਆ ਗਿਆ ਕਿ ਆਪਾਂ ਆਪਣੇ ਜੀਵਨ ਦੇ ਦਿਨ ਰਾਤ ਵਿੱਚੋਂ 2.5 ਘੰਟੇ ਜਿਹੜੇ ਨੇ ਉਹ ਸਿਮਰਨ ਕਰੀਏ ਤੇ ਦਸਵੰਧ ਨਿਕਲ ਜਾਂਦਾ ਹੈ।
ਪਰ ਜਦੋਂ ਗੁਰੂ ਬਾਬਾ ਜੀ ਨੂੰ ਆਪਾਂ ਪੁੱਛਾਂਗੇ, ਸਤਿਗੁਰਾਂ ਨੇ ਕਿਤੇ ਵੀ ਇਹ ਬੱਧਾ ਚਿੱਤੀ ਦੀ ਗੱਲ ਨਹੀਂ ਕੀਤੀ। ਇਹ ਬਹਾਨੇ ਨੇ, ਤਰੀਕਾ ਹੈ ਵੀ ਜਪਣ ਦਾ। ਹਰ ਵਿਅਕਤੀ ਨੂੰ ਜਿੰਨੀ ਕੋਈ ਮੱਤ ਦਿੰਦਾ ਪਰਮੇਸ਼ਰ, ਓਨਾ ਕੁ ਸਮਝਾ ਕੇ ਉਹ ਜੋੜ ਦਿੰਦਾ। ਜਿਵੇਂ ਆਪਾਂ ਚੁਪਹਿਰਿਆਂ ਦੇ ਰੂਪ ਵਿੱਚ ਜਪਨੇ ਹਾਂ, ਇੱਕ ਪਹਿਰ ਜਿਹੜਾ ਉਹਦੇ 3 ਘੰਟਿਆਂ ਦਾ ਹੁੰਦਾ ਹੈ। ਚੁਪਹਿਰੇ ਦੇ ਅੱਖਰੇ ਅਰਥ ਨੇ 4 ਪਹਿਰ, 12 ਘੰਟੇ ਬਣਦੇ ਹਨ। ਪਰ ਆਪਾਂ 4 ਘੰਟਿਆਂ ਨੂੰ ਚੁਪਹਿਰਾ ਕਹਿ ਕੇ ਚਿੰਤਨ ਕੀਤਾ। ਸਤਿਗੁਰਾਂ ਨੇ ਜਦੋਂ ਗੁਰਬਾਣੀ ਦੇ ਵਿੱਚ ਨਾਮ ਜਪਣ ਦੀ ਗੱਲ ਸਾਨੂੰ ਸਮਝਾਈ, ਉਦੋਂ ਹਰ ਪਲ ਤੇ ਹਰ ਸਾਹ ਦੇ ਨਾਲ ਚਿੰਤਨ ਕਰਨ ਦੀ ਗੱਲ ਆਖੀ ਹੈ। ਇੱਥੇ ਕੋਈ ਘੰਟੇ ਨਹੀਂ ਕੱਢੇ। ਸਤਿਗੁਰਾਂ ਕਿਹਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਇੱਥੇ ਗੁਰੂ ਅਰਜਨ ਦੇਵ ਸਾਹਿਬ ਜੀ ਵੀ ਕਹਿ ਰਹੇ ਹਨ, ਮਾਧਵੇ ਭਜ ਦਿਨ ਨਿਤ ਰਹਿਣੀ। ਨਾਲ ਸ਼ਬਦ ਨਿਤ ਵੀ ਵਰਤਿਆ ਜੀ। ਨਿਤ ਦਾ ਅਰਥ ਇੱਥੇ ਆਏਗਾ ਸਦਾ, ਹਰ ਰੋਜ਼। ਇਹ ਨਹੀਂ ਵੀ ਇੱਕ ਦਿਨ ਜਪ ਲੈ ਤੇ ਫਿਰ ਆਵੇ ਨਾ। ਜਿਵੇਂ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਰੋਜ਼ਾਨਾ ਖਾਣਾ ਪੈਂਦਾ ਹੈ, ਇੱਕ ਵਾਰੀ ਨਹੀਂ, ਕਈ ਵਕਤ ਖਾਣਾ ਹੈ। ਅੱਗੇ ਤੇ ਤਕਰੀਬਨ 3 ਵਕਤ ਨਿਸ਼ਚਿਤ ਸਨ ਪੁਰਾਣੇ ਬਜ਼ੁਰਗਾਂ ਦੇ, ਪਰ ਅੱਜ ਤੇ ਸਾਡਾ ਕੰਮ ਬੈਟਰੀ ਤੋਂ ਆਰੰਭ ਹੁੰਦਾ ਹੈ। ਜਿੰਨਾ ਚਿਰ ਜਾਗਦੇ ਹਾਂ, ਕੰਮ ਧੰਦਾ ਕਰਨੇ ਹਾਂ, ਓਨਾ ਚਿਰ ਕੁਝ ਨਾ ਕੁਝ ਵਿਅਕਤੀ ਖਾ ਰਿਹਾ ਤੇ ਆਪਣੇ ਸਰੀਰ ਲਈ ਖਾਧੇ ਭੋਜਨ ਨੂੰ ਪਚਾਉਣ ਵਾਸਤੇ ਗੋਲੀਆਂ ਦੀ ਵਰਤੋਂ ਕਰ ਰਿਹਾ ਜੀ, ਪਚਿਆ ਨਹੀਂ। ਸਤਿਗੁਰ ਆਖਿਆ, ਦਿਨ ਰਾਤ ਜਪਿਆ ਕਰ, ਦਿਨ ਰਾਤ ਭਜਿਆ ਕਰ, ਦਿਨ ਰਾਤ ਉਸ ਅਕਾਲ ਦੇ ਆਰਾਧਨ ਵਿੱਚ ਜੁੜ। ਜਿਵੇਂ ਤੂੰ ਪੇਟ ਦੀ ਖਿੱਚ ਕਰਦਾ ਹੈ, ਉਹਨੂੰ ਹਰ ਸਮੇਂ ਚਾਹੀਦਾ ਕੁਝ ਨਾ ਕੁਝ ਖਾਣ ਲਈ। ਇਸੇ ਤਰ੍ਹਾਂ ਆਤਮਾ ਦੀ ਖੁਰਾਕ ਹੈ ਪਰਮ ਪਿਤਾ ਪਰਮਾਤਮਾ ਦਾ ਭਜਨ ਰੂਪੀ ਭੋਜਨ। ਆਤਮਾ ਨੂੰ ਵੀ ਹਰ ਵੇਲੇ ਇਹ ਭਜਨ ਚਾਹੀਦਾ ਹੈ। ਸਤਿਗੁਰਾਂ ਨੇ ਆਖਿਆ ਕਿ 2.5 ਘੰਟੇ ਨਾ, ਜੇ ਸਾਸ ਸਾਸ ਸਿਮਰੋ ਗੋਬਿੰਦ ਆਖੀ ਤੇ ਫਿਰ ਇਹ ਵੀ ਗੱਲ ਆਖੀ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹਾਂ, ਇੰਨੀ ਗੱਲ ਜ਼ਰੂਰ ਆਖੀ ਵੀ ਜੇ ਤੂੰ ਹਰ ਸਾਹ ਨਾਲ ਨਹੀਂ ਜਪ ਸਕਦਾ, ਜਿੰਨਾ ਵੀ ਜਪੇਗਾ ਉਹਦਾ ਲਾਭ ਮਿਲ ਜਾਏਗਾ।
ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਲਾਭ ਇੱਥੇ ਛਿਨ ਛਿਨ ਦਾ ਮਿਲੇਗਾ, ਪਲ ਪਲ ਦਾ ਮਿਲੇਗਾ, ਜਿੰਨਾ ਚਿੰਤਨ ਕਰੇਗਾ। ਪਰ ਇਸ ਭੁਲੇਖੇ ਵਿੱਚ, ਇਸ ਭਰਮ ਵਿੱਚ ਸਿੱਖ ਨੇ ਕਦੇ ਨਹੀਂ ਪੈਣਾ ਵੀ ਇੰਨਾ ਜਪਾਂਗਾ ਤੇ ਸਵਾਸ ਸਫਲ ਹੋਣਗੇ। ਸਭਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਸਾਰਿਆਂ ਦੀ ਸੰਭਾਲ ਕਰਦਾ ਹੈ, ਹਰ ਸਾਹ ਦੇ ਨਾਲ ਕਰਦਾ ਹੈ। ਹੁਣ ਸੰਭਾਲ ਕਰਨ ਵਾਲੇ ਨੂੰ ਤੁਸੀਂ ਚੇਤੇ ਕਿਵੇਂ ਕਰਨਾ, ਨਾਲ ਹੀ ਕਹਿ ਦਿੱਤਾ ਵੀ ਮਾਲਕਾ ਮੇਰੇ ਤੇ ਵੀ ਦਇਆ ਕਰ, ਮੇਰੇ ਤੇ ਆਪ ਕਿਰਪਾ ਕਰਦੇ, ਮੇਰੀ ਜ਼ਿੰਦਗੀ ਦਾ ਹਰ ਸਾਹ ਤੇਰੀ ਯਾਦ ਵਿੱਚ ਆਏ, ਬਿਰਥਾ ਕੋਈ ਨਾ ਜਾਏ। ਜੇ ਆਵੇ ਤੁਧ ਆਹੇ, ਜੇ ਸਾਹ ਆਵੇ ਤੇ ਤੇਰੀ ਯਾਦ ਵਿੱਚ ਆਏ, ਨਹੀਂ ਤੇਰੀ ਲੋੜ ਹੀ ਨਹੀਂ ਮੈਨੂੰ। ਹਰ ਦਮ ਦੇ ਨਾਲ, ਹਰ ਸਾਹ ਦੇ ਨਾਲ ਜਦੋਂ ਚੇਤੇ ਕਰਨਾ ਆਰੰਭ ਕਰਾਂਗੇ, ਫਿਰ ਜ਼ਿੰਦਗੀ ਦਾ ਪਾਰ ਉਤਾਰਾ ਹੋਏਗਾ। ਜ਼ਿੰਦਗੀ ਦੇ ਉਧਾਰ ਲਈ, ਜੂਨਾਂ ਦੇ ਗੇੜ ਤੋਂ ਬਚਣ ਲਈ ਯਤਨ ਕਰਨ ਵਾਸਤੇ ਹੀ ਇਹ ਜੀਵਨ ਮਿਲਿਆ ਹੈ। ਤੇ ਸਤਿਗੁਰਾਂ ਆਖਿਆ ਨੂੰ ਜਿਤ ਜਨਮ ਪਦਾਰਥ ਜੀਤ ਹਰ ਸ਼ਰਣੀ, ਉਸ ਪਰਮਾਤਮਾ ਦੀ ਪਰਮੇਸ਼ਰ ਦੀ ਸ਼ਰਨ ਪੈ ਕੇ ਇਹ ਮਨੁੱਖਾ ਜਨਮ ਦਾ ਜਿਹੜਾ ਹੈ ਉਹ ਸੰਪੂਰਨ ਲਾਭ ਖੱਟ। ਇਸ ਜੀਵਨ ਦੀ ਬਾਜੀ ਨੂੰ ਹਾਰ ਕੇ ਨਾ ਜਾਈਂ, ਜਿੱਤ ਕੇ ਜਾ। ਉਹਦੇ ਲੜ ਲੱਗ ਕੇ ਆਪਣੀ ਜ਼ਿੰਦਗੀ ਦਾ ਹਰ ਸਾਹ ਲੈ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਉਹਨੂੰ ਚੇਤੇ ਕਰਿਆ ਕਰ। ਤੇ ਜਦੋਂ ਚੇਤੇ ਕਰਨੇ ਆ ਨਾ, ਉਹ ਪਰਮਾਤਮਾ ਸਾਡੀ ਬਾਂਹ ਫੜ ਲੈਂਦਾ। ਜਦੋਂ ਬਾਂਹ ਫੜ ਲਏ, ਸੰਸਾਰ ਭਵ ਸਾਗਰ ਤੋਂ ਕੱਢ ਲੈਂਦਾ। ਫਿਰ ਬਾਹਾਂ ਪਕੜ ਪ੍ਰਭ ਆਪੇ ਕਾਢੇ। ਤੇ ਕੱਢਣ ਵਾਸਤੇ ਜਦੋਂ ਉਹਨੇ ਬਾਂਹ ਫੜੀ, ਨਾਮ ਦਿੱਤਾ, ਆਪਣੇ ਨਾਲ ਜੋੜ ਲਿਆ। ਜਨਮ ਜਨਮ ਕੇ ਟੂਟੇ ਗਾਂਢੇ, ਕਈ ਜਨਮਾਂ ਦਾ ਟੁੱਟਿਆ ਹੋਇਆ ਸੀ। ਭਗਤ ਜੀ ਕਹਿੰਦੇ ਬੜੇ ਜਨਮ ਹੋ ਗਏ ਮੈਨੂੰ, ਬੜੇ ਜਨਮਾਂ ਤੋਂ ਬਾਅਦ ਇਹ ਮਨੁੱਖਾ ਜੀਵਨ ਦੀ ਵਾਰੀ ਆਈ, ਬੜਾ ਤਰਸਿਆ ਤੈਨੂੰ ਮਿਲਣ ਵਾਸਤੇ।
ਹੁਣ ਤੇ ਇੱਕੋ ਹੀ ਚਾਅ ਹੈ, ਇੱਕੋ ਹੀ ਉਮੰਗ ਮੇਰੇ ਜੀਵਨ 'ਚ ਪੈਦਾ ਹੋਇਆ ਹੈ, ਇੱਕੋ ਹੀ ਆਸ ਤੇ ਮੈਂ ਆਪਣੀ ਜ਼ਿੰਦਗੀ ਨੂੰ ਜਿਉ ਰਿਹਾ। ਬੜਾ ਤੜਫਿਆ, ਬੜੀਆਂ ਭੈੜੀਆਂ ਜੂਨਾਂ ਭੋਗ ਕੇ ਇਹ ਮਨੁੱਖਾ ਤਨ ਮਿਲਿਆ। ਇੱਕ ਨਹੀਂ, ਅਨੰਤ ਜਨਮ ਭਟਕਿਆ, ਮੈਨੂੰ ਤੇ ਗਿਣਤੀ ਵੀ ਨਹੀਂ ਆਉਂਦੀ ਕਿ ਕਿੰਨੇ ਕੁ ਜਨਮਾਂ ਦੇ ਗੇੜ ਵਿੱਚੋਂ ਮੈਂ ਆਇਆ। ਉਹਨਾਂ ਸ਼ਬਦ ਹੀ ਬਹੁਤ ਵਰਤੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਲੰਮਾ ਸਮਾਂ ਹੋ ਗਿਆ ਦਰਸ਼ਨ ਕੀਤਿਆਂ। ਹੁਣ ਤੇ ਇਹਨਾਂ ਨੇਤਰਾਂ ਦੇ ਸਾਹਮਣੇ ਕੇਵਲ ਤੈਨੂੰ ਵੇਖਣਾ ਚਾਹੁੰਦਾ, ਹਰ ਪਾਸੇ ਤੇਰੇ ਦਰਸ਼ਨ ਹੋ ਜਾਣ, ਹਰ ਥਾਂ ਦੇ ਵਿੱਚੋਂ ਤੇਰੇ ਦੀਦਾਰ ਕਰ ਸਕਾਂ। ਤੇ ਜਦੋਂ ਸੰਪੂਰਨ ਕੋਈ ਗੁਰਮੁਖ ਬਣਦਾ ਹੈ, ਉਹਨੂੰ ਹੱਥਾਂ 'ਚ ਫੜੀ ਪੋਥੀ ਦੀ ਲੋੜ ਨਹੀਂ, ਉਹ ਹੱਥ ਵਿੱਚ ਮਾਲਾ ਇਹਦੀ ਲੋੜ ਵੀ ਨਹੀਂ ਭਾਸਦਾ। ਗੁਰਬਾਣੀ ਕਹਿੰਦੀ ਕਿ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ, ਉਹਨਾਂ ਦੇ ਹੱਥਾਂ ਦੇ ਪੋਟਿਆਂ ਦੀ ਮਾਲਾ ਬਣਾ ਲਈ। ਜਦੋਂ ਇਹ ਤੋਂ ਉੱਪਰ ਅਵਸਥਾ ਹੋਈ ਤੇ ਸਤਿਗੁਰਾਂ ਆਖਿਆ, ਉਹਨੂੰ ਤੇ ਕਿਸੇ ਚੀਜ਼ ਦੀ ਲੋੜ ਵੀ ਨਾ ਪਈ। ਗੁਰਮੁਖ ਰੋਮ ਰੋਮ ਹਰ ਧਿਆਵੈ। ਹੈਰਾਨ ਸਨ ਸਮੇਂ ਦੇ ਵਿਗਿਆਨੀ, ਖੋਜੀ, ਡਾਕਟਰ, ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਡਾਕਟਰਾਂ ਦੀਆਂ ਉਪਾਧੀਆਂ 'ਚ ਪਾਸ ਹੋਏ ਵਿਅਕਤੀ। ਜਦੋਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਸਰੀਰ ਛੱਡਿਆ ਤੇ ਸੰਗਰੂਰ ਦੇ ਡਾਕਟਰਾਂ ਨੇ ਮ੍ਰਿਤਕ ਨਹੀਂ ਸੀ ਐਲਾਨਿਆ। ਉਹਨਾਂ ਆਖਿਆ, ਨਬਜ਼ਾਂ ਰੁਕੀਆਂ ਨੇ, ਸਾਹ ਤੇ ਨਹੀਂ ਚੱਲਦੇ। ਪਰ ਜਦੋਂ ਅਸੀਂ ਚੈੱਕਅਪ ਕਰਨੇ ਆ, ਇੱਕ ਆਵਾਜ਼ ਸਾਨੂੰ ਨਾਦ ਸੁਣਾਈ ਦਿੰਦਾ ਹੈ, ਉਹ ਹੈ ਵਾਹਿਗੁਰੂ ਦੀ ਧੁਨ। ਤਨ ਦੇ ਬਿਨਸਣ ਤੋਂ ਬਾਅਦ ਵੀ ਉਹਨਾਂ ਦੇ ਤਨ ਵਿੱਚੋਂ ਇਹ ਧੁਨ ਉਹਨਾਂ ਨੂੰ ਸੁਣਾਈ ਦਿੱਤੀ। ਬਹੁਤ ਸਾਰੇ ਸਤਿਪੁਰਸ਼ਾਂ ਦੀ ਇਕੱਤਰਤਾ ਵਿੱਚ ਇਹ ਗੱਲ ਕਹੀ ਗਈ ਕਿ ਇਹ ਸਰੀਰ ਤਿਆਗ ਚੁੱਕੇ ਨੇ। ਉਹ ਡਰਦੇ ਇਹ ਗੱਲ ਕਹਿਣ ਤੋਂ ਗੁਰੇਜ਼ ਕਰ ਰਹੇ ਸਨ ਕਿ ਕਿਤੇ ਉੱਠ ਕੇ ਨਾ ਬਹਿ ਜਾਣ। ਉਹਨਾਂ ਦੀ ਜੀਵਨ ਗਾਥਾ ਦੇ ਵਿੱਚ ਇਸ ਸਾਖੀ ਨੂੰ ਪੜ੍ਹਿਆ ਜਾ ਸਕਦਾ ਹੈ। ਉੱਥੇ ਜਾਓ ਤੇ ਉਹ ਲੋਕ ਸੁਣਾ ਦਿੰਦੇ ਨੇ ਗਾਥਾ।
ਤੇ ਸਤਿਗੁਰਾਂ ਆਖਿਆ, ਜਦੋਂ ਹਰ ਸਾਹ ਨਾਲ ਚਿੰਤਨ ਕਰੇਗਾ, ਫਿਰ ਸੰਸਾਰ ਭਵ ਸਾਗਰ ਤਰਨਾ ਸੁਖਾਲਾ ਹੋ ਜਾਂਦਾ, ਜ਼ਿੰਦਗੀ 'ਚ ਜਿੱਤ ਪ੍ਰਾਪਤ ਕਰ ਲਈਦੀ ਹੈ। ਪਰ ਸਾਰਾ ਕੁਝ ਪਰਮੇਸ਼ਰ ਦੇ ਹੱਥ ਹੈ। ਇਹ ਸਿਮਰਨ ਕਰਨਾ, ਸੇਵਾ ਦਾ ਮੌਕਾ ਮਿਲਣਾ, ਆਰਾਧਨਾ ਕਰਨ ਦੀ ਅੰਦਰੋਂ ਪ੍ਰੇਰਨਾ ਮਿਲਣੀ ਪਰਮੇਸ਼ਰ ਦੀ ਕਿਰਪਾ ਹੈ। ਸਭ ਕਿਛ ਤੁਮਰੈ ਹਾਥ ਪ੍ਰਭ, ਆਪ ਕਰੇ ਕਰਾਈ। ਸਾਰਾ ਕੁਝ ਆਪ ਕਰਦਾ ਹੈ ਜੀ। ਜਿਸ ਦਮ ਦਮ ਸਿਮਰਨ ਦੀ ਗੱਲ ਗੁਰਬਾਣੀ ਨੇ ਆਖੀ, ਜਿਸ ਸਵਾਸ ਸਵਾਸ ਸਿਮਰਨ ਕਰਨ ਦੀ ਗੱਲ ਬਾਣੀ ਨੇ ਆਖੀ, ਸਤਿਗੁਰਾਂ ਆਖਿਆ ਦਾਨ ਗੁਰੂ ਤੋਂ ਮਿਲਦਾ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਈ। ਜਦੋਂ ਵਾਰ-ਵਾਰ ਐਸੀਆਂ ਜੋਦੜੀਆਂ ਕਰੇਗਾ, ਜਦੋਂ ਵਾਰ-ਵਾਰ ਰੱਬ ਅੱਗੇ ਇਹ ਤਰਲਾ ਲਿਆ ਜਾਏਗਾ ਕਿ ਵਸ ਮੇਰੇ ਅੰਦਰ, ਮੇਰੇ ਤੇ ਕਿਰਪਾ ਕਰ, ਮੈਂ ਤੇ ਪਾਪੀ ਹਾਂ, ਗੁਨਾਹੀ ਹਾਂ, ਕੁਝ ਨਹੀਂ ਜਾਣਦਾ, ਮੈਨੂੰ ਸਮਝ ਨਹੀਂ ਕਿ ਤੇਰਾ ਚਿੰਤਨ ਕਿਵੇਂ ਕਰਨਾ ਹੈ। ਇੱਕ ਦਿਨ ਤਰੁੱਟਦਾ। ਜੇ ਮਰਜ਼ੀ ਨਾਲ ਕਰਮ ਕਰਦੇ ਰਹੇ ਤੇ ਗੁਰਬਾਣੀ ਕਹਿੰਦੀ ਹੈ ਫਿਰ ਆਪਣੇ ਕੀਤੇ ਕਰਮਾਂ ਦਾ ਲੇਖਾ ਦਿੰਦੇ ਹੀ ਜ਼ਿੰਦਗੀ ਸਮਾਪਤ ਹੋ ਜਾਏਗੀ। ਇੱਥੇ ਵੀ ਲੇਖਾ ਦੇ ਰਹੇ ਹਾਂ, ਇਹ ਨਹੀਂ ਵੀ ਦਰਗਾਹ 'ਚ ਦੇਣਾ, ਇੱਥੇ ਵੀ ਹਿਸਾਬ ਨਿਬੜਦਾ। ਜਿਨ੍ਹਾਂ ਨੂੰ ਗੁਰੂ ਮਿਲ ਗਿਆ ਉਹਨਾਂ ਦਾ ਲੇਖਾ ਇੱਥੇ ਨਿਬੜ ਜਾਂਦਾ। ਨਾਨਕ ਜਿਨ ਕੋ ਸਤਿਗੁਰੂ ਮਿਲਿਆ ਤਿਨ ਕਾ ਲੇਖਾ ਨਿਬੜਿਆ। ਆਪਣੀ ਕਿਰਤ ਦੇ ਕਾਰਨ, ਆਪਣੇ ਮਾੜੇ ਧੰਦੇ ਦੇ ਕਾਰਨ, ਆਪਣੇ ਕੀਤੇ ਗੁਨਾਹਾਂ ਦੇ ਕਾਰਨ ਸਤਿਗੁਰਾਂ ਆਖਿਆ ਤੂੰ ਜੂਨਾਂ ਦੇ ਗੇੜ ਵਿੱਚ ਹੈ, ਦਿਨ ਰੈਨ ਆਪਣਾ ਕੀਆ ਪਾਈ। ਇਹ ਸ਼ਬਦ ਹੈ ਨਾ, ਦੱਦਾ ਦੋਸ਼ ਨਾ ਦੇਵ ਕਿਸੈ ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਆਪਾਂ ਤੇ ਦੂਜਿਆਂ ਦੀ ਛਾਤੀ ਤੇ ਹੱਥ ਰੱਖ ਕੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਉਹਨੇ ਮੇਰੇ ਨਾਲ ਕੀਤਾ ਤਾਂ ਮੇਰੇ ਨਾਲ ਵਾਪਰਿਆ। ਗੁਰਬਾਣੀ ਕਹਿੰਦੀ ਨਹੀਂ, ਤੇਰੇ ਆਪਣੇ ਦੋਸ਼ ਪ੍ਰਗਟ ਹੋਏ ਤੇ ਆਪਣੇ ਕੀਤੇ ਗੁਨਾਹਾਂ ਦਾ ਹਿਸਾਬ ਕਿਤਾਬ ਦੇਣ ਵਾਸਤੇ ਤੈਨੂੰ ਭਟਕਣਾ ਪਿਆ। ਕਿਸੇ ਨੂੰ ਦੋਸ਼ ਨਾ ਦੇ, ਦਿਨ ਰੈਨ ਆਪਣਾ ਕੀਆ ਪਾਈ, ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ। ਤੇਰੀ ਕਿਰਤ ਕਰਕੇ, ਕਿਰਤ ਕੰਮ। ਇਹ ਸ਼ਬਦ ਤੁਸੀਂ ਮਹੀਨੇ ਦੇ ਬਦਲਣ ਤੇ ਹਰ ਸੰਗਰਾਂਦ ਤੇ ਸੁਣਦੇ ਹੋ।
ਮਹੀਨੇ ਦੀ ਤਬਦੀਲੀ ਹੈ ਸੂਰਜ ਦੀਆਂ ਰਾਸਾਂ ਕਰਕੇ। 12 ਰਾਸਾਂ ਨੇ, ਸੂਰਜ ਨੇ ਇੱਕ ਰਾਸ ਵਿੱਚੋਂ ਦੂਜੀ ਰਾਸ 'ਚ ਪ੍ਰਵੇਸ਼ ਕੀਤਾ ਤੇ ਜਿਹੜਾ ਦਿਨ ਸੂਰਜ ਦੀ ਰਾਸ ਬਦਲਣ ਦੀ ਪ੍ਰਾਰੰਭਤਾ ਦਾ ਸੀ, ਉਹਨੂੰ ਸੰਗਰਾਂਦ ਕਹਿ ਦਿੱਤਾ ਗਿਆ। ਮੌਸਮ ਵਿੱਚ ਤਬਦੀਲੀ ਆਉਂਦੀ ਹੈ। ਉੱਥੇ ਵੀ ਪੜ੍ਹਿਆ ਜਾਂਦਾ ਹੈ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਇੱਕ ਨਹੀਂ ਦੋ ਨਹੀਂ, ਸਤਿਗੁਰਾਂ ਆਖਿਆ ਸਾਰੇ ਥਾਵਾਂ ਤੇ ਘੁੰਮ ਲਿਆ। ਚਾਰ ਕੁੰਟ ਦੈ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਹਾਰ ਕੇ ਥੱਕ ਕੇ ਆ ਗਿਆ ਤੇਰੀ ਸ਼ਰਨ ਵਿੱਚ। ਤੇ ਸ਼ਰਨ ਆਇਆਂ ਦੀ ਲਾਜ ਰੱਖਦਾ ਹੈ। ਸ਼ਰਨ ਕੀ ਹੈ? ਸਤ ਸੰਗਤ, ਗੁਰੂ ਦੀ ਸੰਗਤ। ਜੇ ਸੰਸਾਰ ਭਵ ਸਾਗਰ ਤੋਂ ਪਾਰ ਹੋਣਾ ਹੈ, ਫਿਰ ਗੁਰੂ ਕੋਲ ਤੇ ਆਉਣਾ ਪਏਗਾ। ਗੁਰੂ ਨੇ ਠੋਕ ਵਜਾ ਕੇ ਗੱਲ ਆਖੀ, ਸਾਦੇ ਜਿਹੇ ਸ਼ਬਦਾਂ ਵਿੱਚ ਬੜੇ ਥਾਵਾਂ ਤੇ ਸਮਝਾਇਆ ਕਿ ਜੇ ਤਰਨਾ ਚਾਹੁੰਦਾ ਹੈ ਫਿਰ ਸਤ ਸੰਗਤ ਵਿੱਚ ਆ, ਸਾਧ ਸੰਗ ਤਰੈ ਭੈ ਸਾਗਰ। ਹੁਣ ਸੰਗਤ ਵਿੱਚ ਆ ਕੇ ਇਹ ਨਹੀਂ ਵੀ ਨਿੰਦਿਆ ਚੁਗਲੀ ਈਰਖਾ ਬਖੀਲੀ ਕਰੇਗਾ। ਇੱਕ ਤੋਂ ਵੱਧ ਵਿਅਕਤੀਆਂ ਦੀ ਇਕੱਤਰਤਾ ਹੈ ਸੰਗਤ। ਹੁਣ ਜਿਹੜਾ ਨਾਮ ਜਪਦਾ ਹੈ ਉਹਨੂੰ ਸਾਧ ਸੰਗਤ, ਗੁਰੂ ਦੀ ਸੰਗਤ ਕਿਹਾ ਜਾਂਦਾ ਹੈ। ਲੋਕ ਤੇ ਉਂਝ ਵੀ ਇਕੱਤਰ ਹੁੰਦੇ ਨੇ, ਲੋਕਾਂ ਦਾ ਇਕੱਠ ਤੇ ਮਾੜੇ ਕੰਮਾਂ ਤੇ ਵੀ ਹੈ, ਸਾਡੇ ਨਾਲੋਂ ਜ਼ਿਆਦਾ ਹੈ। ਤੁਸੀਂ ਗੁਰਪੁਰਬ ਜਾਂ ਕਿਸੇ ਖਾਸ ਦਿਹਾੜੇ ਤੇ ਆਪਣੇ ਗੁਰਦੁਆਰਿਆਂ ਨੂੰ ਸ਼ਿੰਗਾਰਨਾ, ਤੁਹਾਨੂੰ ਪਤਾ ਹੈ ਸੜਕਾਂ 'ਤੇ ਵੇਖੋ ਵੀ ਠੇਕੇਦਾਰਾਂ ਨੇ ਠੇਕੇ ਕਿੰਨੇ ਚਮਕਾਏ ਨੇ, ਤੇ ਉੱਥੇ ਜਿਸ ਸੜਕ 'ਤੇ ਠੇਕਾ ਹੋਵੇ ਉੱਥੋਂ ਲੰਘਣਾ ਦੁੱਭਰ ਹੋ ਜਾਂਦਾ, ਇੰਨੀ ਭੀੜ ਹੁੰਦੀ ਹੈ। ਕਿਉਂ? ਕਿਉਂਕਿ ਮਨ ਦਾ ਝੁਕਾਅ ਹੈ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ, ਅਵਸਰ ਆਪਣਾ ਬੁਝੈ ਨਾ ਇਆਨਾ। ਸਤਿਗੁਰਾਂ ਆਖਿਆ ਆਪਣੀ ਜ਼ਿੰਦਗੀ ਦਾ ਅਸਲੀ ਮਕਸਦ ਪਛਾਣਦਾ ਨਹੀਂ, ਮਾਇਆ ਮੋਹ ਰੰਗ ਲਪਟਾਨਾ। ਨਰਵਾਣੇ ਦਾਸ ਨੇ ਕੁਝ ਸਮਾਂ ਸੇਵਾ ਕੀਤੀ। ਉੱਥੇ ਗੁਰਦੁਆਰੇ ਦੇ ਬਿਲਕੁਲ ਨੇੜੇ ਮੰਦਰ ਹੈ, ਸਰਕਾਰੀ ਥਾਵਾਂ ਦੋਵੇਂ ਬਣੇ ਨੇ, ਇੱਕ ਪਾਸੇ ਗੁਰਦੁਆਰਾ, ਇੱਕ ਪਾਸੇ ਮੰਦਰ। ਉਹ ਪੰਡਤ ਜੀ ਕਹਿਣ ਲੱਗੇ, ਗਿਆਨੀ ਜੀ, ਸ਼ਰਾਬ ਦੀ ਹਰ ਬੋਤਲ ਤੇ ਲਿਖਿਆ ਹੈ ਕਿ ਇਹ ਸਿਹਤ ਲਈ ਹਾਨੀਕਾਰਕ ਹੈ। ਤੇ ਜੇ ਲੋਕ ਮਠਿਆਈਆਂ ਤੇ ਜਾਂ ਰੋਟੀ ਤੇ ਲਿਖਣਾ ਸ਼ੁਰੂ ਕਰ ਦੇਣ ਵੀ ਉਹਨੂੰ ਤਾਂ ਲੋਕਾਂ ਖਾਣਾ ਨਹੀਂ, ਪਰ ਇਹਨੂੰ ਫਿਰ ਵੀ ਪੀ ਰਹੇ ਨੇ। ਜਿਹੜਾ ਵਿਅਕਤੀ ਪੀ ਰਿਹਾ ਹੈ ਉਹਨੂੰ ਪਤਾ ਹੈ ਚੰਗਾ ਭਲਾ, ਪਰ ਮਨ ਦਾ ਝੁਕਾਅ ਬੁਰੇ ਕਰਮਾਂ ਵੱਲ।
ਇਹਨੂੰ ਆਪਣੀ ਸਿਹਤ ਦੀ ਪਰਵਾਹ ਨਹੀਂ, ਇਹਨੂੰ ਪਤਾ ਹੈ ਕਿ ਇਹਨੇ ਅੰਦਰਲੇ ਨੂੰ ਗਾਲਣਾ ਹੈ, ਸਾੜਨਾ ਹੈ, ਬਰਬਾਦ ਕਰਨਾ ਹੈ। ਪਰ ਜ਼ਿੰਦਗੀ 'ਚ ਮਨ ਨੇ ਇੱਕ ਐਸਾ ਰਸ ਜਿਹੜਾ ਸੀ ਉਹਦੇ ਪਿੱਛੇ ਲੱਗ ਕੇ ਜ਼ਿੰਦਗੀ ਬਰਬਾਦ ਕੀਤੀ। ਕਈਆਂ ਦਾ ਸਾਰਾ ਘਰ-ਬਾਰ ਉੱਜੜ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਇੱਕ ਬਾਪੂ ਠੇਕੇ ਦੀ ਦੁਕਾਨ ਤੇ ਜਾਂਦਾ ਹੈ, ਹੱਥ ਵਿੱਚ ਉਹਨੇ ਫੀਤਾ ਲਿਆ ਹੋਇਆ। ਠੇਕੇ ਤੇ ਬੜੀ ਵੱਡੀ ਭੀੜ ਲੱਗੀ ਹੋਈ ਹੈ। ਉਹ ਕਿਸੇ ਨੂੰ ਵੀ ਸ਼ਰਾਬ ਨਹੀਂ ਲੈਣ ਦੇ ਰਿਹਾ। ਫੀਤੇ ਦੇ ਨਾਲ ਵਾਰ-ਵਾਰ ਉਸ ਮੋਰੀ ਨੂੰ ਨਾਪਦਾ ਜਿਹਦੇ ਵਿੱਚੋਂ ਬੋਤਲ ਫੜਾਉਂਦੇ ਨੇ। ਇੱਕ ਨੌਜਵਾਨ ਰੋਜ਼ਾਨਾ ਆਪਣੀ ਜ਼ਮੀਨ ਦੇ ਵਿੱਚੋਂ ਕੁਝ ਟੁਕੜਾ ਵੇਚ ਲੈਂਦਾ ਹੈ, ਕੁਝ ਸਮੇਂ ਬਾਅਦ ਉਹਦੀ ਸ਼ਰਾਬ ਪੀਂਦਾ ਹੈ। ਹੁਣ ਖੂਨ ਤੱਤਾ ਸੀ, ਬਾਪੂ ਨੂੰ ਬੜਾ ਗਰਮ ਹੋ ਕੇ ਬੋਲਿਆ ਵੀ ਜੀ ਬੜਾ ਚਿਰ ਹੋ ਗਿਆ ਤੈਨੂੰ, ਠੇਕੇਦਾਰ ਵੀ ਹਟਾ ਰਿਹਾ, ਅਸੀਂ ਵੀ ਹਟਾ ਰਹੇ ਹਾਂ, ਵੀ ਤੂੰ ਸ਼ਰਾਬ ਨਹੀਂ ਲੈਣੀ, ਇਹਨੂੰ ਮਾਪੀ ਜਾਂਦਾ। ਕਾਰਨ ਕਹਿੰਦਾ, ਕਾਰਨ ਤੇ ਦੱਸਣਾ ਚਾਹੁੰਦਾ ਪਰ ਕੋਈ ਸੁਣਨ ਵਾਲਾ ਨਹੀਂ, ਕਿਵੇਂ ਦੱਸਾਂ? ਕਹਿੰਦਾ ਜਾਂ ਮੈਂ ਸੁਣ ਲੈਣਾ ਵੀ ਮੈਨੂੰ ਬੜੀ ਕਾਹਲ ਪਈ, ਮੈਂ ਸ਼ਰਾਬ ਪੀਣੀ, ਤੂੰ ਪਾਸੇ ਹਟਦਾ ਨਹੀਂ ਨਾ, ਮੈਂ ਤੇਰੀ ਗੱਲ ਸੁਣਨਾ, ਬਾਕੀਆਂ ਨੂੰ ਤੇ ਲੈਣ ਦੇ, ਉਹ ਵੱਖਰਾ ਰਹਿ ਗਿਆ। ਕਹਿੰਦਾ ਬਾਪੂ ਕਿਉਂ ਨਾਪਣਾ ਇਸ ਮੋਰੀ ਨੂੰ? ਕਹਿੰਦਾ ਮੈਂ 250 ਕਿੱਲਿਆਂ ਦਾ ਮਾਲਕ ਸਾਂ, ਬੜਾ ਸੋਹਣਾ ਮੇਰਾ ਪਰਿਵਾਰ ਸੀ। ਇਸ ਮੋਰੀ ਨੇ 250 ਕਿੱਲੇ ਮੇਰੇ ਖਾਧੇ ਨੇ, ਮੇਰਾ ਘਰ ਖਾਧਾ ਹੈ, ਮੇਰਾ ਪਰਿਵਾਰ ਖਾਧਾ ਹੈ, ਬੱਚਿਆਂ ਨੂੰ ਹੀ ਮਾਰ ਚੁੱਕਾ, ਇਕੱਲਾ ਹੀ ਜਿਉਂਦਾ ਬਸ। ਹੁਣ ਮੇਰੇ ਕੋਲ ਖਾਣ ਜੋਗਾ ਘਰ ਵਿੱਚ ਆਟਾ ਵੀ ਨਹੀਂ ਹੁੰਦਾ, ਥਾਂ ਵੀ ਨਹੀਂ, ਸੜਕਾਂ ਤੇ ਰਾਤ ਕੱਟਣਾ। ਅੱਜ ਪਤਾ ਨਹੀਂ ਕਿਉਂ ਮਨ ਵਿੱਚ ਆਇਆ ਵੀ ਇਹ ਏਡੀ ਵੱਡੀ ਤੇ ਹੈ ਨਹੀਂ, ਤਾਂ ਇਹਨੂੰ ਵਾਰ-ਵਾਰ ਮਾਪਣਾ ਵੀ ਏਡੀ ਛੋਟੀ ਜਿਹੀ ਮੋਰੀ ਨੇ ਮੇਰਾ ਸਾਰਾ ਘਰ ਬਰਬਾਦ ਕਰ ਦਿੱਤਾ। ਮੈਂ ਦੁਨੀਆ ਦੇ ਲੋਕਾਂ ਨੂੰ ਦੱਸਣ ਆਇਆ ਕਿ ਇਸ ਮੋਰੇ ਤੋਂ ਬਚ ਕੇ ਰਹੋ। ਇਹ ਵੇਖਣ ਨੂੰ ਛੋਟੀ ਭਾਸਦੀ ਵੀ ਬੋਤਲ ਫਲਾਣ ਦਾ ਥਾਂ ਹੈ, ਪਰ ਤੁਹਾਡੀਆਂ ਵੱਡੀਆਂ ਵੱਡੀਆਂ ਕੋਠੀਆਂ, ਤੁਹਾਡੇ ਵੱਡੇ ਵੱਡੇ ਘਰਾਂ ਨੂੰ ਇਹਨੇ ਬਰਬਾਦ ਕਰ ਦੇਣਾ ਹੈ। ਉਹ ਹੈਰਾਨ ਹੋਇਆ ਵਿਅਕਤੀ ਬੱਚਾ, ਕਹਿੰਦਾ ਬਾਪੂ ਕੋਈ ਨਹੀਂ ਬਚਿਆ? ਕਹਿਣ ਲੱਗਾ ਨਹੀਂ। ਕਹਿੰਦਾ 250 ਕਿੱਲਾ ਖਾਧਾ ਹੈ। ਕਹਿੰਦਾ 5-7 ਕਿੱਲੇ ਤੇ ਮੈਂ ਵੀ ਵੇਚੀ ਬੈਠਾ, ਮਾਲਕ ਮੈਂ ਵੀ ਇੰਨੇ ਦਾ। ਸੱਚੀ ਮੁੱਚੀ ਉੱਜੜ ਜਾਂਦਾ ਘਰ? ਕਹਿਣ ਲੱਗਾ ਹਾਂ। ਕਹਿੰਦਾ ਮੈਂ ਜ਼ਮੀਨ ਦੀ ਪ੍ਰਾਪਤੀ ਲਈ ਆਪਣੇ ਮਾਪਿਆਂ ਦਾ ਕਤਲੇਆਮ ਕੀਤਾ ਹੈ, ਪਰ ਇੱਕ ਕੰਮ ਕਰ ਸਕਦਾ?
ਕਹਿਣ ਲੱਗਾ, ਪੁੱਤਰ ਦੱਸ, ਮੈਂ ਤੇਰੇ ਲਈ ਕੁਝ ਵੀ ਕਰਨ ਲਈ ਤਿਆਰ ਹਾਂ। ਮੈਂ ਆਪਣੇ ਬੱਚਿਆਂ ਦਾ ਕਤਲੇਆਮ ਕੀਤਾ, ਤੂੰ ਮਾਪਿਆਂ ਦਾ ਕਰੀ ਬੈਠਾ। ਕਹਿੰਦਾ, ਮੇਰਾ ਪਿਓ ਬਣ, ਤੂੰ ਮੈਨੂੰ ਬੜੀ ਬੜੀ ਸੋਝੀ ਦਿੱਤੀ, ਮੇਰੇ ਘਰ ਵਿੱਚ ਰਹਿਣਾ ਸ਼ੁਰੂ ਕਰ। ਆ ਆਪਾਂ ਇਸ ਮੋਰੀ ਤੋਂ ਬਚੀਏ, ਮੈਂ ਤੇਰੀ ਪਾਲਣਾ ਕਰਾਂਗਾ, ਤੂੰ ਇਹੋ ਜਿਹੀ ਸੋਝੀ ਦਿੰਦਾ ਰਹੀਂ। ਅੱਜ ਤੋਂ ਬਾਅਦ ਮੈਂ ਇਹਦੇ ਨੇੜਿਓਂ ਵੀ ਨਹੀਂ ਲੰਘਣਾ, ਨਾ ਮੈਂ ਪੀਵਾਂਗਾ, ਨਾ ਕਿਸੇ ਨੂੰ ਪੀਣ ਦਿਆਂਗਾ। ਉਸ ਬਜ਼ੁਰਗ ਨੂੰ ਆਪਣਾ ਪਿਓ ਬਣਾ ਕੇ ਆਪਣੇ ਘਰ ਦੀ ਪ੍ਰਤਪਾਲਣਾ ਕਰਦਾ ਹੈ ਤੇ ਨਸ਼ੇ ਦੀ ਆਦਤ ਤੋਂ ਹਟ ਜਾਂਦਾ ਹੈ। ਕਈ ਵਾਰੀ ਕਿਸੇ ਦੀ ਛੋਟੀ ਜਿਹੀ ਸਿੱਖਿਆ ਦੇ ਨਾਲ ਇੰਨਾ ਵੱਡਾ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਵੀ ਜ਼ਿੰਦਗੀ ਸੁਧਰ ਜਾਂਦੀ ਹੈ। ਮੈਨੂੰ ਆਪਣੇ ਪਿਤਾ ਜੀ ਦੀ ਘਟਨਾ ਯਾਦ ਹੈ, ਜਿਵੇਂ ਹੁਣ ਨਸ਼ਿਆਂ ਦੇ ਵਿਰੁੱਧ ਸਰਕਾਰ ਲੱਗੀ ਹੈ, ਨਸ਼ੇ ਬੰਦ ਹੋ ਗਏ। ਉਹ ਪਾਕਿਸਤਾਨ ਤੋਂ ਆਉਣ ਕਰਕੇ ਤਕਰੀਬਨ ਸਾਰੇ ਭੁੱਕੀ ਤੇ ਅਫੀਮ ਦੇ ਨਸ਼ੇ ਦੇ ਆਦੀ ਸਨ। ਅਫੀਮ ਚੱਲੀ, ਭੁੱਕੀ ਖਾਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਉਹ ਪੈਸੇ ਲੈ ਕੇ ਗਏ, ਅਸੀਂ ਬਿਲਕੁਲ ਛੋਟੇ ਛੋਟੇ ਸੀ, ਨਸ਼ਾ ਨਹੀਂ ਮਿਲਿਆ ਕਿਤੋਂ ਵੀ। ਉਹਨਾਂ ਸਾਰੇ ਪੈਸੇ ਘਰ ਵਿੱਚ ਵਿਹੜੇ ਵਿੱਚ ਵਗਾ ਕੇ ਮਾਰੇ ਵੀ ਅੱਜ ਤੋਂ ਬਾਅਦ ਮੈਂ ਨਾ ਕੰਮ ਕਰਨਾ ਤੇ ਨਾ ਨਸ਼ਾ ਖਾਣਾ। ਇਹਦੇ ਬਦਲੇ ਮੈਂ ਪਤਾ ਨਹੀਂ ਕਿੰਨੇ ਕੁ ਪਿੰਡ ਗਾਹ ਕੇ ਆਇਆ, ਮਿਲਿਆ ਨਹੀਂ। ਕੁਝ ਸਮਾਂ ਡਾਕਟਰੀ ਇਲਾਜ ਤੋਂ ਬਾਅਦ ਉਹਨਾਂ ਨੇ ਨਸ਼ਾ ਛੱਡ ਦਿੱਤਾ ਸੀ। ਕਿਸੇ ਵੀ ਆਦਤ ਨੂੰ ਇਹ ਮਨ ਬਣਾਉਣ ਵਾਲਾ ਹੈ ਤੇ ਮਨ ਹੀ ਛੱਡਣ ਵਾਲਾ ਹੈ। ਜਦੋਂ ਕਿਸੇ ਦਾ ਮਨੋਂ ਚਿੱਤ ਕਰੇ ਵੀ ਇਹ ਕੁਝ ਮੈਂ ਨਹੀਂ ਕਰਨਾ, ਤੇ ਮਨ ਬਹੁਤ ਕੁਝ ਕਰ ਸਕਦਾ ਹੈ, ਪਰ ਕਰਾਂਦਾ ਹੈ ਉੱਪਰ ਵਾਲਾ। ਪਰਮੇਸ਼ਰ ਰਹਿਮਤ ਕਰੇ, ਇਹ ਮਨ ਚੰਗੇ ਪਾਸੇ ਲੱਗ ਜਾਂਦਾ ਹੈ। ਉਹ ਸਾਡੇ ਤੇ ਦਿਆਲੂ ਨਾ ਹੋਵੇ, ਫਿਰ ਨਜ਼ਰ ਉਕੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਨ ਭਿੱਖ ਨਾ ਪਾਇਂਦਾ। ਫਿਰ ਇਹੋ ਜਿਹਾ ਜੀਵਨ ਬਣ ਜਾਂਦਾ ਹੈ। ਤੇ ਸਤਿਗੁਰਾਂ ਆਖਿਆ, ਜ਼ਿੰਦਗੀ ਬੜੀ ਕੀਮਤੀ ਹੈ। ਮਾਧਵੇ ਭਜ ਨਿਤ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਦਿਨ ਰਾਤ ਉਹਦਾ ਨਾਮ ਜਪਿਆ ਕਰ, ਇਸ ਜ਼ਿੰਦਗੀ ਦਾ ਲਾਭ ਖੱਟ। ਕਿਉਂ? ਕਿਉਂਕਿ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰ, ਤੇਰੀ ਉਮਰ ਦੀ ਨਦੀ ਹੈ ਇਹ ਸਤਿਗੁਰਾਂ ਆਖਿਆ ਵਹਿੰਦੀ ਜਾ ਰਹੀ ਹੈ, ਪਰ ਤੂੰ ਇੱਧਰ ਧਿਆਨ ਨਹੀਂ ਧਰਦਾ। ਮਿਥਿਆ ਮੋਹ ਬੰਧਹਿ ਨਿਤ ਪਾਰਖ। ਸੰਸਾਰ ਦੇ ਨਾਸ਼ਵੰਤ ਪਦਾਰਥਾਂ ਦੇ ਮੋਹ ਦੇ ਵਿੱਚ ਸਤਿਗੁਰਾਂ ਆਖਿਆ ਤੂੰ ਸਦਾ ਬੰਦ ਨੂੰ ਬੰਨ੍ਹਦਾ ਰਹਿੰਦਾ ਹੈ। ਆਪਣੀ ਜ਼ਿੰਦਗੀ ਨੂੰ ਉਸ ਪਰਮਾਤਮਾ ਪ੍ਰਤੀ ਤਿਆਰ ਹੀ ਨਹੀਂ ਕਰਦਾ, ਉਹਦੇ ਪ੍ਰਤੀ ਤੇਰਾ ਝੁਕਾਅ ਹੀ ਨਹੀਂ। ਕਰਤ ਵਿਕਾਰ ਦੋ ਕਰ ਝਾਰਤ। ਸਤਿਗੁਰਾਂ ਨੇ ਸਮਝਾਇਆ ਪੰਜਵੇਂ ਪਾਤਸ਼ਾਹ ਨੇ ਕਿ ਤੂੰ ਹੁਣ ਲਾਭ ਤੇ ਹਾਣ ਇਹ ਵਿਚਾਰਨ ਤੋਂ ਬਿਨਾਂ ਹੀ ਵਿਕਾਰ ਕਰੀ ਜਾ ਰਿਹਾ, ਪਰ ਚੇਤੇ ਰੱਖ, ਪਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਆਪਣੇ ਹਿਰਦੇ ਵਿੱਚ ਤੂੰ ਧਾਰਨ ਨਹੀਂ ਕਰਦਾ। ਰਾਮ ਰਤਨ ਦਿਲ ਨਹੀਂ ਧਾਰਨ। ਫਿਰ ਜ਼ਿੰਦਗੀ ਕਿਵੇਂ ਬੀਤ ਰਹੀ ਹੈ? ਭਰਨ ਪੋਖਣ ਸੰਗ ਅਉਧ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਆਪਣਾ ਸਰੀਰ ਜਿਹੜਾ ਉਹ ਪਾਲਣ ਪੋਸ਼ਣ ਵਾਸਤੇ ਇਹਦੇ ਵਿੱਚ ਲੱਗ ਕੇ ਤੇਰੀ ਉਮਰ ਲੰਘਦੀ ਜਾ ਰਹੀ ਹੈ। ਜਿਸ ਪਰਮਾਤਮਾ ਨੇ ਜੀਵਨ ਦਿੱਤਾ ਹੈ, ਪਰਮਾਤਮਾ ਦੀ ਸਿਫਤ ਸਲਾਹ ਦੇ ਆਤਮਿਕ ਆਨੰਦ ਦੀ ਅਵਸਥਾ ਨੂੰ ਤੂੰ ਹੁਣ ਤੱਕ ਸਮਝੇ ਨਹੀਂ, ਉਹਨੂੰ ਪ੍ਰਾਪਤ ਕੀਤਾ ਹੀ ਨਹੀਂ। ਉਹਦੀ ਪ੍ਰਾਪਤੀ ਤੋਂ ਬਿਨਾਂ ਤੇਰਾ ਜੀਵਨ ਜਿਹੜਾ ਉਹ ਰੱਬ ਦੇ ਦਰ ਤੇ ਲੇਖੇ ਵਿੱਚ ਨਹੀਂ ਲੱਗਣਾ। ਸ਼ਰਨ ਸਮਰੱਥ ਅਗੋਚਰ ਸੁਆਮੀ, ਹੇ ਸਭ ਤਾਕਤਾਂ ਦੇ ਮਾਲਕ, ਸਾਡੇ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਪ੍ਰਭੂ, ਤੂੰ ਸਾਡੇ ਤੇ ਦਇਆ ਕਰ, ਮੈਂ ਤੇਰੀ ਸ਼ਰਨ ਵਿੱਚ ਆ ਗਿਆ। ਸ਼ਰਨ ਆਏ ਦੀ ਲਾਜ ਰੱਖ, ਉਧਰ ਨਾਨਕ ਪ੍ਰਭ ਅੰਤਰਜਾਮੀ। ਨਾਨਕ ਨਾਮ ਦੀ ਮੋਹਰ ਲਾ ਕੇ ਸਤਿਗੁਰ ਆਖਿਆ ਕਿ ਮੈਨੂੰ ਵਿਕਾਰਾਂ ਤੋਂ ਬਚਾ, ਤੂੰ ਮੇਰਾ ਮਾਲਕ ਹੈ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ। ਤੇ ਜਿਹੜੇ ਸ਼ਰਨ ਵਿੱਚ ਆ ਗਏ ਉਹਨਾਂ ਨੂੰ ਪਰਮੇਸ਼ਰ ਨੇ ਹੱਥ ਦੇ ਕੇ ਰੱਖ ਲਿਆ। ਉਹ ਸਾਡੇ ਇਤਿਹਾਸ ਦੇ ਵਿੱਚ ਅਨੰਤ ਕਥਾਵਾਂ ਨੇ ਕਿ ਬੜਿਆਂ ਦਾ ਉਧਾਰ ਗੁਰਬਾਣੀ ਨੇ ਕੀਤਾ। ਗੁਰੂ ਰਹਿਮ ਕਰੇ, ਸਾਡੀ ਜ਼ਿੰਦਗੀ 'ਚ ਪਰਮੇਸ਼ਰ ਦਾ ਨਾਮ ਆਏ, ਅਸੀਂ ਪਰਮੇਸ਼ਰ ਦਾ ਚਿੰਤਨ ਕਰਕੇ ਉਹਦੀ ਆਰਾਧਨਾ ਕਰਕੇ ਆਪਣੇ ਜੀਵਨ ਨੂੰ ਸਵਾਰ ਸਕੀਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਜੋਗਾ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।